ਓਏ ਸੁਖਵਿੰਦਰਾ, ਕੀ ਹਾਲ ਆ?
ਵਧੀਆ ਵਧੀਆ ਜਗਤਾਰ, ਤੂੰ ਦੱਸ।
ਯਾਰ, ਮੈਂ ਤਾਂ ਇਹ ਗੱਲ ਕਰਦਾ ਸੀ, ਅਮਰੀਕਾ ਵਾਲਾ ਟਰੰਪ ਵੀ ਦੇਖ ਲਾ ਵੀ ਆਪਣੇ ਲੋਕ ਇੱਧਰ ਰੁਜ਼ਗਾਰ ਹੈ ਨਹੀਂ।
ਹਾਂ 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 ਸਹੀ ਗੱਲ ਆ।
ਤੇ ਉਧਰ ਜਾਂਦੇ ਆ। ਜਾਂਦੇ ਭਾਵੇਂ ਦੋ ਨੰਬਰ 'ਚ ਆ ਯਾਰ।
ਜਾਂਦੇ ਦੋ ਨੰਬਰ 'ਚ, ਪਰ ਜਾਣਾ ਚਾਹੀਦਾ ਨਹੀਂ।
ਹਾਂ, ਸਾਰਾ ਘਰ-ਬਾਰ ਲੁਟਾ ਕੇ ਜਾਂਦੇ ਆ।
ਜਾਂਦੇ ਆ।
ਜ਼ਮੀਨਾਂ ਵੇਚ ਦਿੰਦੇ ਆ।
40-40 ਲੱਖ।
ਤੇ ਹੋਰ ਏਜੰਟ ਉਹਨਾਂ ਨੂੰ ਰੋਲ ਰੋਲ ਕੇ ਭੇਜਦੇ ਆ।
ਭੇਜਦੇ ਆ, ਸਹੀ ਗੱਲ।
ਡੌਂਕੀ ਲਾ ਦਿਓ ਜੀ, ਆਹ ਜੰਗਲ ਪਾਰ ਕਰ ਦਿਓ ਜੀ। ਬਹੁਤ ਮਾੜੀ ਗੱਲ ਆ ਯਾਰ।
ਮਾੜੀ ਗੱਲ ਆ, ਸਹੀ ਗੱਲ ਆ।
ਹੈਂ?
ਹਾਂ।
ਤੇ ਹੁਣ ਉਧਰੋਂ ਜਹਾਜ਼ ਭਰ ਭਰ ਕੇ ਇੱਧਰ ਭੇਜੀ ਜਾਂਦਾ।
ਟਰੰਪ ਭੇਜੀ ਜਾਂਦਾ, ਸਹੀ ਗੱਲ ਆ।
ਹਾਂ, ਉਹਨੂੰ ਯਾਰ ਇੱਧਰ ਭੇਜਣਾ ਨਹੀਂ ਚਾਹੀਦਾ।
ਹਾਂ, ਵਿਚਾਰੇ ਮਸਾਂ ਕਿੰਨਾ ਪੈਸਾ ਲਾ ਕੇ ਗਏ ਆ।
ਉਹੀ ਤਾਂ ਹੈ।
ਤੇ ਪਰ ਇਹ ਗੱਲ ਚਾਹੀਦੀ ਨਹੀਂ ਟਰੰਪ ਨੂੰ। ਹੁਣ ਕਹਿੰਦਾ ਇਹ ਗੱਲ ਟਰੰਪ, ਦਵਾ ਕੇ ਉਹਨਾਂ ਨੂੰ ਜੰਪ, ਮੈਂ ਜਹਾਜ਼ ਤੇ ਚੜ੍ਹਾਊਂ। ਕਹਿੰਦਾ ਪੰਜਾਬੀਆਂ ਨੂੰ ਦੋ ਨੰਬਰ ਚੋਂ ਹਟਾਊਂ। ਕਹਿੰਦਾ ਜਿੰਨੇ ਆ ਪੰਜਾਬੀ, ਜਿਹੜੇ ਕਰਦੇ ਆ ਖਰਾਬੀ, ਉਹਨਾਂ ਨੂੰ ਭਾਰਤ ਵਾਪਸ ਪਹੁੰਚਾਊਂ। ਕਹਿੰਦਾ ਪੰਜਾਬੀਆਂ ਨੂੰ ਦੋ ਨੰਬਰ ਚੋਂ ਹਟਾਊਂ। ਕਹਿੰਦਾ ਗੱਲ ਸੁਣ ਲਓ ਸਾਰੇ, ਤੁਹਾਨੂੰ ਆਖ ਆਖ ਕੇ ਹਾਰੇ। ਕਹਿੰਦਾ ਤਾਰੇ ਦਿਨੇ ਸਭ ਨੂੰ ਦਿਖਾਊਂ। ਕਹਿੰਦਾ ਪੰਜਾਬੀਆਂ ਨੂੰ ਦੋ ਨੰਬਰ ਚੋਂ ਹਟਾਊਂ। ਕਹਿੰਦਾ ਜੇ ਫੇਰ ਵੀ ਨਾ ਮੁੜੇ, ਉਹਨਾਂ ਦੇ ਕਟਵਾਊਂ ਮੈਂ ਪੁੜੇ, ਉਹਨਾਂ ਦੇ ਜ਼ੋਰ ਜ਼ੋਰ ਦੀ ਡਾਂਗਾਂ ਲਵਾਊਂ। ਕਹਿੰਦਾ ਪੰਜਾਬੀਆਂ ਨੂੰ ਦੋ ਨੰਬਰ ਚੋਂ ਹਟਾਊਂ। ਨੌਜਵਾਨਾਂ ਨੂੰ ਕਹੀਏ ਅਸੀਂ ਇੱਕ ਗੱਲ ਜੀ,
ਸੁਣ ਲਓ ਕਰਕੇ ਧਿਆਨ ਸਾਡੇ ਵੱਲ ਜੀ।
ਐਵੇਂ ਨਾ ਏਜੰਟਾਂ ਨੂੰ ਪੈਸੇ ਲੁਟਾਓ।
ਜੇ ਬਾਹਰ ਜਾਣਾ ਹੈ ਤਾਂ ਇੱਕ ਨੰਬਰ 'ਚ ਜਾਓ।
ਜੇ ਬਾਹਰ ਜਾਣਾ ਹੈ ਤਾਂ ਇੱਕ ਨੰਬਰ 'ਚ ਜਾਓ। ਕਿੰਨਾ ਪੈਸਾ ਹੁੰਦਾ ਹੈ ਖਰਾਬ ਜੀ,
ਠੱਗੇ ਗਏ ਨੌਜਵਾਨ ਬੇਹਿਸਾਬ ਜੀ।
ਐਵੇਂ ਨਾ ਜੰਗਲਾਂ 'ਚ ਜਾਨਾਂ ਗਵਾਓ।
ਜੇ ਬਾਹਰ ਜਾਣਾ ਹੈ ਤਾਂ ਇੱਕ ਨੰਬਰ 'ਚ ਜਾਓ।
ਜੇ ਬਾਹਰ ਜਾਣਾ ਹੈ ਤਾਂ ਇੱਕ ਨੰਬਰ 'ਚ ਜਾਓ। ਜੇ ਬਾਹਰ ਜਾਣਾ ਹੈ ਤਾਂ ਇੱਕ ਨੰਬਰ 'ਚ ਜਾਓ।
ਯਾਰ ਸੁਖਵਿੰਦਰਾ, ਗੱਲਾਂ ਕਰਦੇ ਕਰਦੇ ਮੇਰੇ ਇੱਕ ਗੱਲ ਯਾਦ ਆ ਗਈ।
ਹਾਂ।
ਵੀ ਯਾਰ ਤੂੰ ਵੀ ਲਫਾਫਾ ਚੱਕੀ ਫਿਰਦਾ ਹੁੰਦਾ ਸੀ, ਇੱਕ ਫਾਈਲ ਜਿਹੀ ਹੁੰਦੀ ਸੀ, ਕਹਿੰਦਾ ਸੀ ਮੇਰਾ ਵਿੱਚ ਪਾਸਪੋਰਟ ਆ, ਮੈਂ ਫਲਾਨੇ ਏਜੰਟ ਕੋਲੇ ਜਾਂਦਾ, ਮੈਂ ਚੰਡੀਗੜ੍ਹ ਜਾਂਦਾ, ਮੈਂ ਲੁਧਿਆਣੇ ਜਾਂਦਾ। ਤੇ ਤੇਰੇ ਹੀ ਬੜਾ ਕੀੜਾ ਸੀ ਬਾਹਰ ਜਾਣ ਦਾ।
ਮੇਰੇ ਸੀਗਾ ਕੀੜਾ ਬਾਹਰ ਜਾਣ ਦਾ।
ਹਾਂ, ਫੇਰ ਹੁਣ ਕੀ ਹੋ ਗਿਆ?
ਪਰ ਹੁਣ ਟਰੰਪ ਨੇ ਮਾਰਤਾ।